ਧਿਆਨਪੁਰ ਨਜ਼ਦੀਕ ਪਿੰਡ ਡਾਲੇ ਚੱਕ ਵਿੱਚ ਤੜਕਸਾਰ ਪਸ਼ੂਆਂ ਵਾਲੇ ਸ਼ੈੱਡ ਨੂੰ ਅੱਗ ਲੱਗਣ ਨਾਲ ਉੱਥੇ ਸੋ ਰਹੇ ਸੱਠ ਸਾਲਾ ਬਜ਼ੁਰਗ ਗੁਰਦੀਪ ਸਿੰਘ ਦੀ ਮੌਤ ਹੋ ਗਈ, ਜਦਕਿ ਸ਼ੈੱਡ ਹੇਠਾਂ ਬੰਨੇ ਕਈ ਪਸ਼ੂ ਵੀ ਨੁਕਸਾਨੇ ਗਏ। ਪਰਿਵਾਰਕ ਮੈਂਬਰਾਂ ਨਾਲ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਾਦਸਾ ਕਰੀਬ ਸਵਖਤੇ ਸਾਢੇ ਚਾਰ ਵਜੇ ਦੇ ਕਰੀਬ ਦਾ ਹੈ। ਸ਼ੈੱਡ ਵਿੱਚੋਂ ਅੱਗ ਦੀਆਂ ਲਪਟਾਂ ਇੰਨੀਆਂ ਤੇਜ਼ ਨਿਕਲ ਰਹੀਆਂ ਸਨ ਕਿ ਮੌਕੇ ਤੇ ਪੁੱਜੀ ਫਾਇਰ ਬ੍ਰਿਗੇਡ ਦੀ ਟੀਮ ਨੇ ਭਾਰੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ।
ਅਚਾਨਕ ਅਸੀਂ ਜਦੋਂ ਆਏ ਆ ਕੰਮ ਤੋਂ ਤੇ ਪਾ ਕੇ ਮੈਂ ਡੰਗਰਾਂ ਨੂੰ ਪੱਠੇ ਪੁੱਠੇ ਪਾਏ ਆ ਤੇ ਚਾਰ ਵਜੇ ਅੱਗ ਲੱਗੀ ਆ। ਇਹ ਪਤਾ ਨਹੀਂ ਜਦੋਂ ਅੱਖ ਲੱਗ ਗਈ ਉਦੋਂ ਅੱਗ ਲੱਗੀ ਆ, ਪਤਾ ਨਹੀਂ ਲੱਗ ਕਿੱਦਾਂ ਗਈ ਆ। ਇਹ ਹੁਣ ਡੰਗਰ ਵੀ ਤੁਹਾਨੂੰ ਪਤਾ ਵਾ ਕੀਮਤੀ ਆ ਤੇ ਬੱਕ- ਗੱਡੀ ਗੁੱਡੀ ਵੀ, ਮੋਟਰਸਾਈਕਲ ਵੀ ਆ, ਤੇ ਵੱਧ ਤੋਂ ਵੱਧ ਸਾਡਾ ਖਰਚਾ ਦਿੱਤਾ ਜਾਵੇ।
ਹਾਂਜੀ ਵੀਰ ਜੀ, ਕੀ ਕਾਰਨ ਕੀ ਕੀ ਹੋਇਆ ਅੱਜ ਦਾ? ਕੀ
ਸਮਝ ਨਹੀਂ ਲੱਗੀ ਸਾਨੂੰ। ਅਸੀਂ ਤਾਂ ਕੰਮ ਤੋਂ ਆਏ ਡੇਢ ਕੁ ਵਜੇ, ਸਾਨੂੰ ਪਤਾ ਨਹੀਂ ਲੱਗਾ। ਜਦੋਂ ਅਸੀਂ ਸੁੱਤੇ ਆਣ ਕੇ ਸੌਂ ਗਏ, ਸਾਨੂੰ ਬਾਅਦ 'ਚ ਜਦੋਂ ਵੇਖਿਆ ਇਹ ਮੁੰਡੇ ਨੇ ਦੂਜੇ ਨੇ ਸ- ਚੀਕਾਂ ਮਾਰੀਆਂ, ਅੱਗ ਲੱਗੀ ਅੰਦਰ। ਜਦੋਂ ਆ ਕੇ ਵੇਖਿਆ ਤਾਂ ਸਾਰੇ ਮੱਚ ਗਈ ਸੀ ਅੱਗ।
ਤੇ ਕੀ ਕੀ ਨੁਕਸਾਨ ਹੋਇਆ?
ਨੁਕਸਾਨ ਡੈਡੀ ਪੂਰੇ ਹੋ ਗਏ ਤੇ ਦੋ ਮੱਝਾਂ ਆ ਉਹ ਵੀ ਪੂਰੀਆਂ ਹੋ ਗਈਆਂ, ਗ- ਅਹ ਬੱਕਰੀ ਉਹ ਵੀ, ਫਿਰ ਟਰੈਕਟਰ, ਗੱਡੀ ਸੜ ਗਈ ਸਾਰੇ।
ਅੱਗ ਲੱਗ
ਮੋਟਰਸਾਈਕਲ ਇੱਕ।
ਅੱਗ ਲੱਗਣ ਦਾ ਕੀ ਕਾਰਨ ਮੰਨਦੇ ਜੀ?
ਸਮਝ ਨਹੀਂ ਲੱਗੀ ਸਾਨੂੰ।
ਸਰਕਾਰ ਤੋਂ ਕੀ ਮੰਗ ਕਰਦੇ?
ਚੰਗਿਆੜਾ ਚੰਗਿਆੜਾ ਪਤਾ ਨਹੀਂ ਬੱਤੀ ਦਾ ਪੈ ਗਿਆ, ਸਮਝ ਨਹੀਂ ਲੱਗੀ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਵੇਖੋ ਹੁਣ ਨੁਕਸਾਨ ਹੋਇਆ ਜੋ ਵੇਖੋ ਥੋੜ੍ਹਾ ਪਤਾ ਹੋ ਜੇ ਹੱਲ।
ਹਾਂਜੀ ਵੀਰ ਜੀ, ਕੀ ਮਾਮਲਾ ਹੋਇਆ ਜਿਹੜਾ ਅੱਗ ਲੱਗਣ ਦਾ?
ਮਾਮਲਾ ਜੀ ਅੱਜ ਸਵੇਰੇ ਕੋਈ ਪੌਣੇ ਚਾਰ ਵਜੇ ਦੀ ਗੱਲ ਆ ਤੇ ਪਿੰਡ ਪ੍ਰਭਾਵ ਫਿਰਦੇ ਕਰਦੇ ਸੀ। ਸਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਪਤਾ ਲੱਗਾ ਵੀ ਅੱਜ ਪਿੰਡ ਦੇ ਵਿੱਚ ਅ, ਇੱਧਰ ਅੱਗ ਲੱਗ ਗਈ ਆ ਤੇ ਸਾਰੇ ਪਿੰਡ ਵਾਸੀ ਨੇ ਬੁਝਾਉਣ ਵਾਸਤੇ ਆਏ ਨੇ ਤੇ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲਿਆਂ ਦੇ ਕਾਬੂ ਵਿੱਚ ਨਹੀਂ ਸੀ ਆ ਰਹੀ। ਇਸ ਕਰਕੇ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜੀਆਂ ਤੇ ਜਿਹਦੇ ਨਾਲ ਬੜੀ ਜੱਦੋ ਜਹਿਦ ਦੇ ਨਾਲ ਆਪਾਂ ਜਿਹੜਾ ਵਾ ਵੀ ਪਿੰਡ ਦੇ ਵਿੱਚ ਆਣ ਕੇ ਮੁੜ ਕੇ ਇਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤੇ ਜਿਹੜਾ ਕਿ ਅੱਗ ਨੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਕਰਤਾ ਜੀ। ਇਹ ਗਰੀਬ ਪਰਿਵਾਰ ਹੈ ਵਿਚਾਰਾ, ਬਹੁਤ ਆਪਣੇ ਨਾ ਦਿਹਾੜੀ ਡੱਪਾ ਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੇ ਤਕਰੀਬਨ ਜੀ ਆਪਾਂ ਲੈ ਕੇ ਤੇ ਭਰਪਾਈ ਕੀਤੀ ਨਹੀਂ ਜਾ ਸਕਦੀ, ਕਿਉਂਕਿ ਵੇਖੋ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ। ਜਾਨ ਦਾ ਵੀ ਨੁਕਸਾਨ ਹੋਇਆ ਤੇ ਜਿਹੜਾ ਆਪਣਾ ਇਹਨਾਂ ਦਾ ਮਾਲੀ ਨੁਕਸਾਨ ਹੈ ਉਹ ਤਕਰੀਬਨ ਘੱਟ ਤੋਂ ਘੱਟ ਕੋਈ ਦਸ ਬਾਰਾਂ ਲੱਖ ਦੇ ਲਾਗੇ ਇਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੋਇਆ। ਕੋਈ ਬਾ- ਸ਼ੈੱਡ ਬਣਿਆ ਸੀਗਾ ਇਹਨਾਂ, ਟਰੈਕਟਰ ਵਿਚਾਰਾ ਕਿਸ ਤਰ੍ਹਾਂ ਕੁਸ ਤਰ੍ਹਾਂ ਦੇ ਲਿਆ ਕੇ ਆਪਣਾ ਟਾਈਮ ਪਾਸ ਕਰਨ ਦੇ ਸੀਗੇ, ਉਹ ਵੀ ਇਹਨਾਂ ਸੜ ਕੇ ਸੁਆਹ ਹੋ ਗਿਆ। ਮੋਟਰਸਾਈਕਲ ਸੀਗਾ, ਇੱਕ ਗੱਡੀ ਸੀ ਮਰੂਤੀ ਅੱਠ ਸੌ ਸੀਸੀ, ਵਿੱਚ ਡੰਗਰ ਸੀ ਇਹਨਾਂ ਵਿਚਾਰਿਆਂ ਦੇ, ਜਿੱਦਾਂ ਕਿ ਮਾੜਾ ਮਾੜਾ ਦੁੱਧ ਦੱਧ ਪਾ ਕੇ ਆਪਣਾ ਟਾਈਮ ਪਾਸ ਕਰਦੇ ਸੀ। ਕਹਿਣ ਤੋਂ ਭਾਵ ਕਿ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਰਕਾਰ ਇਹਨਾਂ ਵਿਚਾਰਿਆਂ ਦੀ ਬਾਂਹ ਫੜੇ, ਕਿਉਂਕਿ ਇਹਨਾਂ ਗਰੀਬਾਂ ਵਿਚਾਰਿਆਂ ਦਾ ਇਹੋ ਆਸਰਾ ਸੀਗਾ ਤੇ ਉਹ ਅੱਜ ਇਹਨਾਂ ਦਾ ਸਾਰਾ ਜੋ ਸੜ ਕੇ ਸੁਆਹ ਹੋ ਗਿਆ, ਕਿਉਂਕਿ ਜਾਨ ਦੀ ਭਰਪਾਈ ਤਾਂ ਕਰਨੀ ਸਕਦੀ ਪਰ ਮਾਲੀ ਸਹਾਇਤਾ ਇਹਨਾਂ ਜ਼ਰੂਰ ਕਰਨੀ ਚਾਹੀਦੀ ਆ। ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਕਿ ਪਰਿਵਾਰ ਜਿਹੜਾ ਮੁੜ ਆਪਣੇ ਵਸੇਬੇ ਵੱਲ ਜਾ ਸਕੇ।
ਅੱਗ ਲੱਗਣ ਦਾ ਕਾਰਨ ਕੀ ਮੰਨਦੇ ਜੀ?
ਅੱਗ ਲੱਗਣ ਦਾ ਕਾਰਨ ਜੀ ਜਿੱਦਾਂ ਦੱਸ ਦਿਓ ਵੀ ਇੱਥੇ ਲਾਈਟ ਚੱਲ ਰਹੀ ਸੀ, ਕੋਈ ਸ਼ਾਰਟ ਸਰਕਟ ਦੀ ਪ੍ਰੋਬਲਮ ਲੱਗ ਰਿਹਾ ਵੀ ਉਹਦੇ ਨਾਲ ਹੀ ਇਹ ਜਿਹੜਾ ਹੋ ਗਿਆ। ਤੇ ਇੱਕ ਪਰਾਲੀ ਘਰ 'ਚ ਲੱਗੀ ਹੋਈ ਸੀ, ਗੱਠਾਂ ਵਾਸਤੇ, ਡੰਗਰਾਂ ਵਾਸਤੇ ਨਾਲ ਰੱਖੀ ਹੋਈ ਸੀ। ਉਹ ਪਰਾਲੀ ਨੇ ਭਿਆਨਕ ਰੂਪ ਧਾਰ ਲਿਆ ਅੱਗ ਦਾ ਤੇ ਉਹਦੇ ਕਾਰਨ ਜਿਹੜਾ ਸਾਰਾ ਕੁਝ ਸਰਕਟ ਸੁਆਹ ਹੋ ਗਿਆ।
ਜਾਣਕਾਰੀ ਮਿਲਣ ਤੇ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅੱਗ ਦਾ ਕਾਰਨ ਬਿਜਲੀ ਦੀਆਂ ਤਾਰਾਂ ਦਾ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਫਿਲਹਾਲ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਮਾਮਲਾ ਹੋਇਆ ਜੀ ਅੱਜ ਦਾ ਜਿਹੜਾ ਅੱਗ ਲੱਗੀ ਜੀ?
ਅੱਜ ਸਵੇਰੇ ਸਾਨੂੰ ਛੇ ਕੁ ਵਜੇ ਨਾਲ ਇਨਫੋਰਮੇਸ਼ਨ ਆਈ ਕੰਟਰੋਲ ਰੂਮ ਰਾਹੀਂ ਵੀ ਡਾਲੀ ਚੱਕ ਪਿੰਡ ਅੱਗ ਲੱਗ ਗਈ ਆ। ਮੁੜ ਕੇ ਇੱਥੇ ਆਏ ਆ ਜੀ, ਗੁਰਦੀਪ ਸਿੰਘ ਸਾਨੂੰ ਸਰਦਾਰਾ ਸਿੰਘ ਡਾਲੀ ਚੱਕ ਦਾ ਸੀ, ਕੋਈ ਸੱਠ ਬਾਹਠ ਸਾਲ ਦੀ ਏਜ ਦਾ। ਇੱਕ ਉਹ ਅ, ਅੱਗ ਦੀ ਲਪੇਟ ਵਿੱਚ ਆ ਗਿਆ। ਦੋ ਮੱਝਾਂ ਸੀ, ਇੱਕ ਬੱਕਰੀ ਸੀ, ਟਰੈਕਟਰ ਦਾ ਨੁਕਸਾਨ ਹੋ ਗਿਆ, ਕਾਰ ਮਰੂਤੀ ਉਹ, ਇੱਕ ਮੋਟਰਸਾਈਕਲ ਸੜ ਗਿਆ ਜੀ।
ਸਰ, ਕੀ ਕਾਰਨ ਪਤਾ ਚੱਲਿਆ ਅੱਗ ਲੱਗਣ ਦੇ?
ਜੋ ਹੁਣ ਤੱਕ ਪਤਾ ਲੱਗਾ ਵੀ ਸਰਕਟ ਸ਼ਾਰਟ ਹੋਇਆ ਜੀ ਬਿਜਲੀ ਦਾ, ਉਹਦੇ ਨਾਲ ਅੱਗ ਲੱਗੀ ਹੈ।